ਸਾਡੇ ਰਵਿਦਾਸ ਭਗਤ ਜੀ ਦੇ ਦਿਨ ਅਸੀਂ ਇਕੱਠੇ ਮਨਾਉਂਦੇ ਆ।
ਉੱਥੇ ਇਹਨਾਂ ਨੇ ਰਵਿਦਾਸ ਭਗਤ ਕਹਿ ਕੇ ਜਿਹੜਾ ਸੰਬੋਧਿਤ ਕੀਤਾ। ਸੋ ਸਮੁੱਚੇ ਸਮਾਜ ਦੀ, ਰਵਿਦਾਸੀਆ ਸਮਾਜ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਤਰਨ ਤਾਰਨ ਦੇ ਵਿੱਚ ਜਿੰਨੇ ਸਾਡੇ ਸਮਾਜ ਦੇ ਵਸਨੀਕ ਆ, ਗੁਰੂ ਘਰ ਆ, ਜਿੰਨੀਆਂ ਸਾਡੀਆਂ ਸੰਗਤਾਂ ਆ, ਉਹਨਾਂ ਦੇ ਮਨ ਮਨਾਂ ਨੂੰ ਵੀ ਠੇਸ ਪਹੁੰਚੀ ਆ।
ਸਾਡੀਆਂ ਹਨੂਮਾਨ ਜਯੰਤੀਆਂ ਸਾਂਝੀਆਂ, ਸਾਡੀਆਂ ਬਾਲਮੀਕ ਜਯੰਤੀਆਂ ਸਾਂਝੀਆਂ, ਸਾਡੀਆਂ ਰਾਮਨੌਮੀਆਂ ਸਾਂਝੀਆਂ, ਸਾਡੇ ਗੁਰਪੁਰਬ ਸਾਂਝੇ, ਸਾਡੀਆਂ ਹਨੂਮਾਨ ਜਯੰਤੀਆਂ ਸਾਂਝੀਆਂ, ਸਾਡੀਆਂ ਬਾਲਮੀਕ ਜਯੰਤੀਆਂ ਸਾਂਝੀਆਂ, ਸਾਡੇ ਰਵਿਦਾਸ ਭਗਤ ਜੀ ਦੇ ਦਿਨ ਅਸੀਂ ਇਕੱਠੇ ਮਨਾਉਂਦੇ ਆ, ਸਾਡੀਆਂ ਈਦਾਂ ਸ਼ਬਰੀਦਾਂ ਸਾਂਝੀਆਂ।
ਸੋ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸੋ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਸਾਰੇ ਹੀ ਸੰਸਾਰ ਵਿੱਚ, ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਨਾਮ ਲੈਵਾ ਸੰਗਤਾਂ, ਜਿੰਨੇ ਵੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਦੇ ਉੱਪਰ ਗੁਰੂ ਘਰ ਬਣੇ ਹਨ, ਬੇਗਮਪੁਰਾ ਗੁਰੂ ਘਰ ਬਣੇ ਹਨ, ਸਾਰੇ ਬੜੇ ਸਤਿਕਾਰ ਦੇ ਨਾਲ, ਅਦਬ ਦੇ ਨਾਲ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜਿਹੜਾ ਉਹਨੇ ਗੁਰੂ ਘਰਾਂ ਦੇ ਬਾਹਰ ਵੀ ਲਿਖਿਆ ਹੁੰਦਾ, ਦੇਸ਼ਾਂ ਵਿਦੇਸ਼ਾਂ ਵਿੱਚ ਵੀ ਬੜੇ ਸਤਿਕਾਰ ਦੇ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਲਿਖਿਆ ਹੁੰਦਾ। ਸੋ ਅੱਜ ਜਿਹੜਾ ਤਰਨ ਤਾਰਨ ਦੇ ਵਿੱਚ ਜਿਹੜਾ ਜਿਮਨੀ ਚੋਣ ਦੇ ਮਾਧਿਅਮ ਰਾਹੀਂ ਜਾਂ ਇੱਕ ਜਿਮਨੀ ਚੋਣ ਜਿਹੜੀ ਹੋ ਰਹੀ ਹੈ ਤਰਨ ਤਾਰਨ ਦੇ ਵਿੱਚ, ਉਸ ਵਿੱਚ ਜਿਹੜੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਆ, ਉਹਨਾਂ ਨੇ ਜਿਹੜਾ ਰੈਲੀ ਦੇ ਰੈਲੀ ਕਰਦੇ ਕਰਦੇ ਇੱਕ ਗੱਲ ਆਖੀ ਆ ਵੀ ਸਾਰੇ ਹੀ ਜਿਹੜੀ ਹਨੂੰਮਾਨ ਜਯੰਤੀਆਂ ਵੀ ਸਾਡੀਆਂ ਸਾਂਝੀਆਂ ਆ, ਵਾਲਮੀਕ ਜਯੰਤੀਆਂ ਵੀ ਸਾਰੀਆਂ ਸਾਂਝੀਆਂ ਤੇ ਰਵਿਦਾਸ ਭਗਤ ਦੀ ਜਯੰਤੀਆਂ ਜਿਹੜੀਆਂ ਉਹ ਵੀ ਸਾਂਝੀਆਂ। ਸੋ ਦੇਖੋ, ਜਦੋਂ ਸਾਡੇ ਡੇਰਾ ਸੱਚਖੰਡ ਬੱਲਾਂ ਦੇ ਪਿੱਛੇ ਜਿਹੇ ਦੋ ਵਾਰ ਜਿਹੜਾ ਮੁੱਖ ਮੰਤਰੀ ਪੰਜਾਬ ਜਦੋਂ ਹੋ ਕੇ ਗਏ ਆ, ਤਾਂ ਉੱਥੇ ਇਹਨਾਂ ਨੇ ਸ੍ਰੀ ਗੁਰੂ ਰਵਿਦਾਸ ਮਹਾਰਾਜ, ਸਤਿਗੁਰੂ ਰਵਿਦਾਸ ਮਹਾਰਾਜ ਕਿਹਾ। ਸਾਡੇ ਏਰੀਏ ਦੇ ਵਿੱਚ ਬੜੇ ਸ਼ਾਨ ਦੇ ਨਾਲ ਕਹਿੰਦੇ ਆ, ਪਰ ਤਰਨ ਤਾਰਨ ਜਿਮਨੀ ਚੋਣ ਦੇ ਵਿੱਚ ਪਤਾ ਨਹੀਂ ਕਿਉਂ ਜਿਹੜਾ ਹਰਿਮੰਦਰ ਸਾਹਿਬ ਗੁਰੂਆਂ ਦੀ ਧਰਤੀ ਆ, ਉੱਥੇ ਜਿਹੜੇ ਆ ਨਾਲ ਲੱਗਦੇ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਜਿਹੜਾ ਇਲੈਕਸ਼ਨ ਹੋਣ ਜਾ ਰਹੀ ਹੈ ਜਿਮਨੀ ਚੋਣ, ਉੱਥੇ ਇਹਨਾਂ ਨੇ ਰਵਿਦਾਸ ਭਗਤ ਕਹਿ ਕੇ ਜਿਹੜਾ ਸੰਬੋਧਿਤ ਕੀਤਾ। ਸੋ ਏਡੀ ਵੱਡੀ ਉਪਾਧੀ ਤੇ ਜਦੋਂ ਬੰਦਾ ਹੋਵੇ, ਉਸ ਮੁੱਖ ਸੀਟ ਤੇ ਜਿੱਥੇ ਪੰਜਾਬ ਨੂੰ ਪੂਰੇ ਨੂੰ ਚਲਾਉਂਦਾ ਹੋਵੇ, ਤਾਂ ਉਸ ਸੀਟ ਦੇ ਵਿੱਚ ਬਹਿ ਕੇ ਸਾਰਿਆਂ ਦਾ ਸਨਮਾਨ ਵੀ ਕਰਨਾ ਚਾਹੀਦਾ, ਕਿਉਂਕਿ ਹਮੇਸ਼ਾ ਹੀ ਜਿੰਨੇ ਭਗਵਾਨ ਵਾਲਮੀਕ ਮਹਾਰਾਜ ਦੇ ਆਸ਼ਰਮ ਹੈ, ਭਗਵਾਨ ਵਾਲਮੀਕ ਮਹਾਰਾਜ ਆਸ਼ਰਮ ਤੇ ਵੀ ਇਹ ਗਏ ਆ, ਡੇਰਾ ਸੱਚਖੰਡ ਬੱਲਾਂ ਵੀ ਗਏ ਆ, ਹੋਰ ਵੀ ਜਿੰਨੇ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਲੇਵਾ ਸੰਗਤਾਂ ਗੁਰੂ ਘਰ ਬਣੇ ਆ, ਸਾਰਿਆਂ ਤੇ ਨਤਮਸਤਕ ਜਿਹੜੇ ਆ ਭਗਵੰਤ ਮਾਨ ਸਾਹਿਬ ਹੋਏ ਆ। ਪਰ ਇਹੋ ਸ਼ਬਦ ਦੇ ਨਾਲ ਜਦੋਂ ਬੋਲੇ ਆ ਤੇ ਪੂਰੇ ਸਮੁੱਚੇ ਸਮਾਜ ਦੇ ਰਵਿਦਾਸੀਆਂ ਸਮਾਜ ਦੇ ਮਨਾਂ ਨੂੰ ਠੇਸ ਪਹੁੰਚੀ ਹੈ ਵੀ ਜਿੱਥੇ ਅਸੀਂ ਆਪਣੇ ਰਹਿਬਰਾਂ ਨੂੰ ਉਹਨਾਂ ਦੀ ਸ਼ਾਨ ਦੇ ਮੁਤਾਬਕ ਜਿਹੜਾ ਸਤਿਗੁਰੂ ਕਹਿਣਾ ਪਸੰਦ ਕਰਦੇ ਹਾਂ, ਜਗਤ ਗੁਰੂ ਕਹਿਣਾ ਪਸੰਦ ਕਰਦੇ ਹਾਂ, ਤੇ ਉੱਥੇ ਜਿਹੜੇ ਆ ਮੁੱਖ ਮੰਤਰੀ ਪੰਜਾਬ ਦੇ ਜਦੋਂ ਲਫ਼ਜ਼ ਨਿਕਲਦਾ ਤੇ ਬੜਾ ਮਹਿਸੂਸ ਹੋਇਆ ਵੀ ਇੱਕ ਵੱਡੀ ਉਪਾਧੀ ਦੇ ਉੱਪਰ ਜਿਹੜਾ ਮੁੱਖ ਮੰਤਰੀ ਪੰਜਾਬ ਜਿਹੜਾ ਜਿਮਨੀ ਚੋਣ ਦੇ ਵਿੱਚ ਜਿਹੜਾ ਭਗਤ ਰਵਿਦਾਸ ਕਹਿ ਕੇ ਜਿਹੜਾ ਸੰਬੋਧਿਤ ਕੀਤਾ ਆ। ਸੋ ਇਹਨਾਂ ਨੂੰ ਤੁਰੰਤ ਜਿਹੜਾ ਆ ਇਹ ਦੁਬਾਰਾ ਜਿਹੜੇ ਲਫ਼ਜ਼ ਵਾਪਸ ਲੈ ਕੇ, ਸੋ ਸਮੁੱਚੇ ਸਮਾਜ ਦੀ, ਰਵਿਦਾਸੀਆ ਸਮਾਜ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਤਰਨਤਾਰਨ ਦੇ ਵਿੱਚ ਜਿੰਨੇ ਸਾਡੇ ਸਮਾਜ ਦੇ ਵਸਨੀਕ ਆ, ਗੁਰੂ ਘਰ ਆ, ਜਿੰਨੀਆਂ ਸਾਡੀਆਂ ਸੰਗਤਾਂ ਆ, ਉਹਨਾਂ ਦੇ ਮਨ ਮਨਾਂ ਨੂੰ ਵੀ ਠੇਸ ਪਹੁੰਚੀ ਆ। ਸੋ ਅਸੀਂ ਆਪਣੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਤੇ ਸਮੁੱਚੇ ਜਥੇਬੰਦੀਆਂ ਵੱਲੋਂ ਤੇ ਸਮੁੱਚੇ ਸਮਾਜ ਵੱਲੋਂ ਅਤੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਵੱਲੋਂ ਇਹ ਕਹਿਣਾ ਚਾਹੁੰਦੇ ਹਾਂ ਵੀ ਮੁੱਖ ਮੰਤਰੀ ਪੰਜਾਬ ਨੂੰ ਜਲਦੀ ਵੀਡੀਓ ਪਾ ਕੇ ਕਹਿਣਾ ਲਫ਼ਜ਼ ਬੋਲਣਾ ਚਾਹੀਦਾ ਵੀ ਜਿਹੜਾ ਜਾਣੇ ਅਣਜਾਣੇ ਦੇ ਵਿੱਚ ਸਾਡੇ ਕੋਲ ਬੋਲ ਹੋ ਗਿਆ, ਅਸੀਂ ਜਿਹੜਾ ਰਵਿਦਾਸੀਆ ਸਮਾਜ ਤੋਂ ਖਿਮਾ ਮੰਗਦੇ ਹਾਂ ਵੀ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਕਹਿ ਕੇ ਅਸੀਂ ਸੰਬੋਧਨ ਕਰਿਆ ਕਰਾਂਗੇ। ਇਹ ਮੰਗ ਜਿਹੜੀ ਆ ਅਸੀਂ ਆਪਣੀ ਫੋਰਸ ਵੱਲੋਂ ਵੀ ਜਲਦੀ ਕਰਦੇ ਹਾਂ ਵੀ ਚੌਵੀ ਘੰਟੇ ਵਿੱਚ ਜ਼ਰੂਰ ਜਿਹੜੇ ਮੁੱਖ ਮੰਤਰੀ ਪੰਜਾਬ ਆ ਵੀਡੀਓ ਪਾ ਕੇ ਜਿਹੜੀ ਵਾਇਰਲ ਕਰਨ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।